ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਸ਼ੋਅ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਗੱਲ ਕਰਾਂਗੇ ਐਂਟਰਟੇਨਮੈਂਟ ਵਰਲਡ ਦੀ ਟੌਪ ਹੈਡਲਾਈਨਸ ਦੇ ਬਾਰੇ। ਤਾਂ ਚਲੋ ਸ਼ੁਰੂ ਕਰੀਏ ਅੱਜ ਦੀਆਂ ਟੌਪ ਟ੍ਰੈਂਡੀ ਖਬਰਾਂ ਦੇ ਨਾਲ, ਜਿੱਥੇ ਕਿਸੇ ਦੇ ਡੇਟਿੰਗ ਰਿਊਮਰ ਸੁਰਖੀਆਂ ਦੇ ਵਿੱਚ ਨੇ ਅਤੇ ਕਿਸੇ ਦੀ ਕਿਸਮਤ ਨੇ ਸ਼ਾਨਦਾਰ ਪਲਟੀ ਮਾਰੀ ਹੈ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਮਹਾਕੁੰਭ ਦੀ ਵਾਇਰਲ ਗਰਲ ਮੋਨਾਲੀਸਾ ਨੇ ਸਾਈਨ ਕੀਤੀ ਹੈ ਇੱਕ ਵੱਡੀ ਬਾਲੀਵੁੱਡ ਫਿਲਮ। ਫਿਰ ਗੱਲ ਕਰਾਂਗੇ ਸ਼ਰਲਿਨ ਚੋਪੜਾ ਬਣ ਗਈ ਹੈ ਬੱਚੀ ਦੀ ਮਾਂ, ਕੀ ਹੈ ਸੱਚ, ਇਸ ਦੇ ਉੱਤੇ ਗੱਲ ਕਰਾਂਗੇ। ਫਿਰ ਗੱਲ ਕਰਦੇ ਹਾਂ ਮਾਹਿਰਾ ਸ਼ਰਮਾ ਅਤੇ ਮੁਹੰਮਦ ਸਿਰਾਜ ਦੇ ਡੇਟਿੰਗ ਰਿਊਮਰਸ ਦੇ ਸੱਚ ਬਾਰੇ। ਕਹਿੰਦੇ ਨੇ ਕਿ ਕਿਸਮਤ ਕਦੋਂ ਪਲਟੀ ਖਾ ਜਾਵੇ ਕੋਈ ਨਹੀਂ ਜਾਣਦਾ, ਤੇ ਇੱਕ ਤਾਜ਼ਾ ਐਗਜ਼ਾਮਪਲ ਵਾਇਰਲ ਗਰਲ ਮੋਨਾਲੀਸਾ ਦੀ ਹੈ। ਮਹਾਕੁੰਭ ਦਾ ਜ਼ਿਕਰ ਆਉਂਦੇ ਹੀ ਸਭ ਤੋਂ ਪਹਿਲਾਂ ਸਾਡੇ ਦਿਮਾਗ ਦੇ ਵਿੱਚ ਇੱਕ ਸੁੰਦਰ ਨਜ਼ਾਰਾ ਆਉਂਦਾ ਹੈ, ਜਿੱਥੇ ਲੱਖਾਂ ਲੋਕ ਸੰਗਮ 'ਚ ਆ ਕੇ ਪਵਿੱਤਰ ਇਸ਼ਨਾਨ ਕਰਦੇ ਨੇ। ਪਰ ਇਸ ਵਾਰ ਮਹਾਕੁੰਭ ਇੱਕ ਹੋਰ ਕਾਰਨ ਕਰਕੇ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਮਹਾਕੁੰਭ ਦੀ ਵਾਇਰਲ ਗਰਲ ਮੋਨਾਲੀਸਾ ਦੀ, ਜੋ ਮੱਧ ਪ੍ਰਦੇਸ਼ ਦੇ ਮਹੇਸ਼ਵਰ ਤੋਂ ਆਈ ਸੀ ਅਤੇ ਮਾਲਾ ਵੇਚ ਰਹੀ ਸੀ। ਹੁਣ ਅਚਾਨਕ ਉਸ ਦੀ ਕਿਸਮਤ ਨੇ ਯੂ ਟਰਨ ਲੈ ਲਿਆ ਹੈ, ਕਿਉਂਕਿ ਬਾਲੀਵੁੱਡ ਡਾਇਰੈਕਟਰ ਸਨੋਜ ਮਿਸ਼ਰਾ ਨੇ ਉਸ ਨੂੰ ਆਪਣੀ ਵੱਡੀ ਫਿਲਮ ਦਾ ਆਫਰ ਦੇ ਦਿੱਤਾ ਹੈ। ਕਿ ਤੁਸੀਂ ਵਿਸ਼ਵਾਸ ਕਰੋਗੇ ਕਿ ਇਹ ਉਹੀ ਮੋਨਾਲੀਸਾ ਹੈ ਜੋ ਕਦੇ ਮਹਾਕੁੰਭ ਮੇਲੇ ਦੇ ਵਿੱਚ ਮਾਲਾ ਵੇਚਣ ਵਾਲੀ ਕੁੜੀ ਵਜੋਂ ਜਾਣੀ ਜਾਂਦੀ ਸੀ ਤੇ ਹੁਣ ਇੱਕ ਵੱਡੇ ਬਾਲੀਵੁੱਡ ਡਾਇਰੈਕਟਰ ਦੀ ਫਿਲਮ ਦਾ ਹਿੱਸਾ ਬਣਨ ਜਾ ਰਹੀ ਹੈ। ਬਾਲੀਵੁੱਡ ਫਿਲਮ ਡਾਇਰੈਕਟਰ ਸਨੋਜ ਮਿਸ਼ਰਾ ਨੇ ਖੁਦ ਮਹੇਸ਼ਵਰ ਜਾ ਕੇ ਮੋਨਾਲੀਸਾ ਨੂੰ ਸਾਈਨ ਕੀਤਾ ਹੈ ਅਤੇ ਉਸ ਨੂੰ ਆਪਣੀ ਫਿਲਮ ਦੇ ਵਿੱਚ ਬਤੌਰ ਹੀਰੋਇਨ ਲਿਆਉਣ ਦਾ ਫੈਸਲਾ ਕੀਤਾ ਹੈ। ਮੋਨਾਲੀਸਾ ਦੀ ਪਪੂਲੈਰਿਟੀ ਮਹਾਕੁੰਭ ਤੋਂ ਬਾਅਦ ਅਚਾਨਕ ਵੱਧਦੀ ਚਲੀ ਗਈ, ਜਦੋਂ ਉਹ ਮੇਲੇ 'ਚ ਮਾਲਾ ਵੇਚਦੇ ਹੋਏ ਕੈਮਰੇ 'ਚ ਕੈਦ ਹੋਈ ਅਤੇ ਇਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਵੀ ਹੋਈ। ਵੀਡੀਓ ਵਾਇਰਲ ਹੁੰਦਿਆਂ ਹੀ ਮੋਨਾਲੀਸਾ ਦੀ ਜ਼ਿੰਦਗੀ ਦੇ ਪੰਨੇ ਪਲਟਣ ਲੱਗੇ ਅਤੇ ਉਸਦੇ ਚਿਹਰੇ ਤੇ ਇੱਕ ਅਨੋਖੀ ਚਮਕ ਸੀ ਅਤੇ ਉਸਦੀ ਸਾਦਗੀ ਨੇ ਸਾਰਿਆਂ ਦੇ ਦਿਲਾਂ ਨੂੰ ਛੂਹ ਲਿਆ ਅਤੇ ਹੁਣ ਉਸਦੀ ਆਪਣੀ ਕਿਸਮਤ ਨੇ ਉਸ ਨੂੰ ਬਾਲੀਵੁੱਡ ਦੇ ਵੱਲ ਖਿੱਚਿਆ ਹੈ, ਜਿੱਥੇ ਉਹ ਫਿਲਮ ਅਪਕਮਿੰਗ ਫਿਲਮ ਹੈ ਦ ਡਾਇਰੀਜ਼ ਆਫ ਮਣੀਪੁਰ ਦੇ ਵਿੱਚ ਬਤੌਰ ਹੀਰੋਇਨ ਵਜੋਂ ਨਜ਼ਰ ਆਵੇਗੀ। ਬਾਲੀਵੁੱਡ ਦੀ ਹੋਟ ਅਤੇ ਕੰਟਰੋਵਰਸੀ ਕੁਈਨ ਸ਼ਰਲਿਨ ਚੋਪੜਾ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਕਦੇ ਆਪਣੇ ਬੋਲਡ ਅੰਦਾਜ਼ ਦੇ ਨਾਲ ਤੇ ਕਦੇ ਆਪਣੀ ਸ਼ੌਕਿੰਗ ਸਟੇਟਮੈਂਟਸ ਦੇ ਨਾਲ। ਇੱਕ ਗੱਲ ਤਾਂ ਪੱਕੀ ਹੈ ਕਿ ਸ਼ਰਲਿਨ ਚੋਪੜਾ ਖੁਦ ਨੂੰ ਲਾਈਮਲਾਈਟ ਦੇ ਵਿੱਚ ਰੱਖਣਾ ਜਾਣਦੀ ਹੈ। ਹਾਲ ਹੀ ਦੇ ਵਿੱਚ ਸ਼ਰਲਿਨ ਦੀ ਅਜਿਹੀ ਤਸਵੀਰ ਵਾਇਰਲ ਹੋਈ, ਜਿਸ ਤੋਂ ਬਾਅਦ ਕਈ ਸਵਾਲ ਉੱਠ ਰਹੇ ਨੇ ਕਿ ਸ਼ਰਲਿਨ ਚੋਪੜਾ ਨੇ ਬੱਚਾ ਗੋਦ ਲੈ ਕੇ ਮਾਂ ਬਣਨ ਦਾ ਫੈਸਲਾ ਕਰ ਲਿਆ। ਸ਼ਰਲਿਨ ਚੋਪੜਾ ਨੂੰ ਇੱਕ ਆਲੀਸ਼ਾਨ ਰੈਸਟੋਰੈਂਟ ਦੇ ਬਾਹਰ ਦੇਖਿਆ ਗਿਆ ਸੀ, ਪਰ ਇਸ ਵਾਰ ਕੁਝ ਖਾਸ ਸੀ। ਉਹਨਾਂ ਦੇ ਨਾਲ ਇੱਕ ਬੱਚਾ ਵੀ ਸੀ, ਜਿਸ ਨੂੰ ਸ਼ਰਲਿਨ ਨੇ ਆਪਣੀ ਗੋਦੀ ਦੇ ਵਿੱਚ ਚੱਕਿਆ ਹੋਇਆ ਸੀ। ਹੁਣ ਤਸਵੀਰ ਦੇ ਨਾਲ ਨਾਲ ਸ਼ਰਲਿਨ ਚੋਪੜਾ ਨੇ ਇੱਕ ਕੈਪਸ਼ਨ ਵੀ ਲਿਖਿਆ, ਇੱਕ ਬਲੇਸਿੰਗ ਜਿਸ ਨੂੰ ਕੋਈ ਵੀ ਰਿਪਲੇਸ ਨਹੀਂ ਕਰ ਸਕਦਾ। ਪੋਸਟ ਤੋਂ ਬਾਅਦ ਸੋਸ਼ਲ ਮੀਡੀਆ ਤੇ ਦਿਲਚਸਪ ਚਰਚਾ ਸ਼ੁਰੂ ਹੋ ਗਈ। ਸੋਸ਼ਲ ਮੀਡੀਆ ਤੇ ਕਾਫੀ ਅਟਕਲਾਂ ਲਗਾਈਆਂ ਜਾ ਰਹੀਆਂ ਸਨ ਕਿ ਕੀ ਸ਼ਰਲਿਨ ਚੋਪੜਾ ਨੇ ਕਾਨੂੰਨੀ ਤੌਰ ਤੇ ਬੱਚੇ ਨੂੰ ਗੋਦ ਲੈ ਲਿਆ ਤੇ ਕੀ ਉਹ ਮਾਂ ਬਣ ਗਈ ਹੈ? ਹਾਲਾਂਕਿ ਸ਼ਰਲਿਨ ਨੇ ਇਸ ਬਾਰੇ ਅਜੇ ਤੱਕ ਕੋਈ ਵੀ ਅਫੀਸ਼ੀਅਲ ਸਟੇਟਮੈਂਟ ਨਹੀਂ ਦਿੱਤੀ ਹੈ ਤੇ ਨਾ ਹੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਬੱਚਾ ਉਹਨਾਂ ਦੇ ਪਰਿਵਾਰ ਦਾ ਹਿੱਸਾ ਹੈ ਜਾਂ ਨਹੀਂ। ਤਾਂ ਕੀ ਇਹ ਸ਼ਰਲਿਨ ਦੀ ਇੱਕ ਨਵੀਂ ਜ਼ਿੰਦਗੀ ਦਾ ਹਿੱਸਾ ਹੈ? ਕਿ ਉਹ ਸੱਚਮੁੱਚ ਮਾਂ ਬਣਨ ਜਾ ਰਹੀ ਹੈ ਜਾਂ ਫਿਰ ਕੀ ਸਿਰਫ ਇੱਕ ਪਿਆਰੀ ਫੋਟੋ ਹੈ ਜੋ ਉਸਨੇ ਆਪਣੇ ਫੋਲੋਵਰਸ ਦੇ ਨਾਲ ਸਾਂਝੀ ਕੀਤੀ ਹੈ? ਹੁਣ ਦੇਖਣਾ ਇਹ ਹੋਵੇਗਾ ਕਿ ਦਿਲਚਸਪ ਰਿਐਕਟ ਕਰਦੀ ਹੈ ਸ਼ਰਲਿਨ ਚੋਪੜਾ ਇਸ ਫੋਟੋ ਦੇ ਉੱਤੇ। ਪਰ ਸ਼ਰਲਿਨ ਚੋਪੜਾ ਨੇ ਖੁਲਾਸਾ ਕੀਤਾ ਸੀ ਕਿ ਉਹ ਇੱਕ ਬਿਮਾਰੀ ਕਾਰਨ ਮਾਂ ਨਹੀਂ ਬਣ ਸਕਦੀ। ਇਸ ਬਿਮਾਰੀ ਕਾਰਨ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਦੀ ਕਿਡਨੀ ਵੀ ਫੇਲ ਹੋ ਗਈ ਸੀ। ਹੁਣ ਅਸੀਂ ਟੀਵੀ ਦੀ ਦੁਨੀਆ ਦੇ ਵੱਲ ਵਧਦੇ ਹਾਂ, ਜਿੱਥੇ ਮਾਹਿਰਾ ਸ਼ਰਮਾ ਤੇ ਮੁਹੰਮਦ ਸਿਰਾਜ ਦੇ ਵਿਚਕਾਰ ਡੇਟਿੰਗ ਦੀਆਂ ਅਫਵਾਹਾਂ ਦੀਆਂ ਕਈ ਖਬਰਾਂ ਹਨ। ਕਈ ਮੀਡੀਆ ਰਿਪੋਰਟਾਂ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਮਾਹਿਰਾ ਅਤੇ ਸਿਰਾਜ ਦੇ ਵਿਚਾਲੇ ਕੋਈ ਰੋਮਾਂਟਿਕ ਰਿਲੇਸ਼ਨਸ਼ਿਪ ਹੈ। ਕੁਝ ਖਬਰਾਂ 'ਚ ਕਿਹਾ ਗਿਆ ਹੈ ਕਿ ਦੋਹਾਂ ਦੇ ਵਿਚਾਲੇ ਕੁਝ ਸਪੈਸ਼ਲ ਚੱਲ ਰਿਹਾ ਹੈ, ਪਰ ਨਾ ਤਾਂ ਮਾਹਿਰਾ ਨੇ ਅਤੇ ਨਾ ਹੀ ਮੁਹੰਮਦ ਸਿਰਾਜ ਨੇ ਇਹਨਾਂ ਡੇਟਿੰਗ ਰਿਊਮਰਸ ਤੇ ਆਪਣਾ ਕੋਈ ਵੀ ਰਿਐਕਸ਼ਨ ਦਿੱਤਾ ਹੈ। ਪਰ ਗੌਰ ਨਾਲ ਸੁਣੋ ਕਿ ਮਾਹਿਰਾ ਸ਼ਰਮਾ ਦੀ ਮਾਂ ਨੇ ਕੀ ਕਿਹਾ। ਮਾਹਿਰਾ ਦੀ ਮਾਂ ਸਾਨੀਆ ਸ਼ਰਮਾ ਨੇ ਕਿਹਾ ਕਿ ਉਹਨਾਂ ਦੀ ਬੇਟੀ ਇੱਕ ਸੈਲੈਬ੍ਰਿਟੀ ਹੈ ਤੇ ਸੈਲੈਬ੍ਰਿਟੀ ਦੇ ਨਾਲ ਕਿਸੇ ਦਾ ਵੀ ਨਾਂ ਇਦਾਂ ਹੀ ਜੋੜ ਦਿੱਤਾ ਜਾਂਦਾ ਹੈ। ਸਾਰੀਆਂ ਅਫਵਾਹਾਂ ਝੂਠੀਆਂ ਨੇ। ਇਸ ਦੇ ਨਾਲ ਹੀ ਮਾਹਿਰਾ ਸ਼ਰਮਾ ਦੀ ਮਾਂ ਨੇ ਇਹਨਾਂ ਸਾਰੀਆਂ ਅਫਵਾਹਾਂ ਨੂੰ ਖਾਰਜ ਕਰ ਦਿੱਤਾ ਹੈ। ਤਾਂ ਇਹ ਸਨ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਕੁਝ ਖਾਸ ਖਬਰਾਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੂਜੇ ਐਪੀਸੋਡ ਤੱਕ ਵੇਟ ਕਰਿਓ। ਦੇਖਦੇ ਰਹੋ ਦ ਸ਼ੋਅ ਗਲੈਮਰ ਗੌਸਿਪ। ਉਦੋਂ ਤੱਕ ਦੇ ਲਈ ਅਲਵਿਦਾ।